ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਹੁਣ ਮੈਂ ਜ਼ੋਰਦਾਰ ਤਾੜੀਆਂ ਦੇ ਨਾਲ ਮੰਚ ਤੇ ਸੱਦਾ ਦਿੰਦਾ।
ਤਿਆਰੀ ਕਰ ਲਓ, ਮੁੱਖ ਮੰਤਰੀ ਬਣੋਗੇ, ਸਰਕਾਰ ਬਣੂਗੀ। ਕਹਿੰਦੇ, "तुझे कैसे पता चला?" ਮੈਂ ਕਿਹਾ, "ਜੀ, नारे देखकर।" ਕਹਿੰਦੇ, "नारे तो खूब लग रहे हैं यार, ਇਕੱਠ ਵੀ ਬਹੁਤ ਹੈ, ਨਾਰੇ ਖੂਬ ਲੱਗ ਰਹੇ हैं।" ਮੈਂ ਕਿਹਾ, ਸਰ, ਨਾਰੇ ਲੱਗਣ ਦੀ ਗੱਲ ਨਹੀਂ ਹੁੰਦੀ, ਨਾਰਾ ਲਾਉਣ ਵੇਲੇ ਲੋਕਾਂ ਦਾ ਮੂਡ ਕੀ ਹੈ, ਇਹ ਦੇਖੋ। ਕਹਿੰਦੇ, "कैसे?" ਮੈਂ ਕਿਹਾ, ਨਾਰਾ ਲੱਗ ਰਿਹਾ ਸਟੇਜ ਤੋਂ, ਹਰ ਹਰ ਮੋਦੀ, ਔਰ ਲੋਕੀ ਨਾਰਾ ਲਾ ਰਹੇ ਸੀ, ਹਰ ਹਰ ਮੋਦੀ। ਮੈਂ ਕਿਹਾ, ਗਰਦਨ ਥੱਲੇ ਜਾ ਰਹੀ ਹੈ, ਹੱਥ ਉੱਪਰ ਜਾ ਰਿਹਾ ਹੈ, ਇਹ ਦਿਹਾੜੀ ਤੇ ਲਿਆਂਦੇ ਹੋਏ ਨੇ, ਇਹਨਾਂ ਨੇ ਵੋਟਾਂ ਨਹੀਂ ਪਾਉਣੀਆਂ।
ਸ੍ਰੀ ਅਰਵਿੰਦ ਕੇਜਰੀਵਾਲ, ਮਹਿੰਦਰ ਸਿੰਘ ਜੀ ਭਗਤ, ਮਹਿੰਦਰ ਸਿੰਘ ਜੀ ਭਗਤ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ।
ਕਹਿੰਦੇ ਨੇ ਮੋਦੀ, ਮੋਦੀ, ਐਂ ਕਰਨ ਵਾਸਤੇ। ਆਹੀ ਫਰਕ ਹੈ ਵੀ ਆਪਣੇ ਵਾਲੇ ਜਿਹੜੇ ਨੇ ਉਹ ਓਰੀਜਨਲ ਨੇ, ਆਰਗੈਨਿਕ ਨੇ, ਉਹ ਦਿਹਾੜੀ ਵਾਲੇ ਨੇ। ਮੈਂ ਤੁਹਾਨੂੰ ਗੱਲ ਦੱਸਦਾ।
ਭਾਈ, ਸਾਡਾ ਮਾਣ ਹੈ।
ਭਾਈ, ਸਾਡਾ ਮਾਣ।
ਸਾਡਾ ਸੀਐਮ ਹੈ।
ਲਓ ਜੀ, ਆਹੀ ਆਪਣਾਪਣ ਹੈ ਕਿ ਸੀਐਮ ਨੂੰ ਵੀ ਬਾਈ ਕਹਿ ਲੈਂਦੇ ਨੇ, ਨਹੀਂ ਤਾਂ ਪਹਿਲਾਂ ਵਾਲੇ ਤਾਂ ਰਾਜਾ ਜੀ, ਕਾਕਾ ਜੀ, ਸਾਹਿਬ ਜੀ, ਫਲਾਨਾ ਜੀ, ਢਿਮਕਾ ਜੀ। ਹੁਣ ਇੱਥੇ ਮੇਰੀ ਬਾਂਹ ਫੜ ਕੇ ਰੋਕ ਲੈਂਦੇ ਆ, ਬਾਈ ਜੀ, ਕੰਮ ਹੈ ਥੋੜ੍ਹਾ ਜਿਹਾ। ਮੈਂ ਕਿਹਾ, ਦੱਸੋ। ਸੋ ਵੀਰੋ,
ਨਰੇਸ਼ ਮਿੰਟੂ ਜੀ ਔਰ ਜਨਰਲ ਸੈਕਟਰੀ ਸ਼ੇਰਗਿੱਲ ਜੀ ਔਰ ਸ਼ਾਰਦਾ ਜੀ, ਸਾਹਮਣੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਭਾਈਓ, ਭਰਾਓ, ਭੈਣੋ, ਨੌਜਵਾਨ ਸਾਥੀਓ, ਅੱਜ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੇਵਲ ਤਾਂ ਕੇਵਲ ਇੱਕ ਜਗ੍ਹਾ ਦੇ ਵਿੱਚ ਵਿਧਾਨ ਸਭਾ 'ਚ ਬਾਈ ਇਲੈਕਸ਼ਨ ਹੋ ਰਹੇ ਹਨ, ਉਹ ਹੈ ਜਲੰਧਰ ਵੈਸਟ। ਇਸ ਦੇ ਪਿੱਛੇ ਕੀ ਕਾਰਨ ਹੈ, ਤੁਸੀਂ ਸਾਰੇ ਹੀ ਭਲੇ ਭਾਂਤੀ ਜਾਣਦੇ ਹੋ। ਇੱਕ ਇਨਸਾਨ ਜਿਸ ਦੇ ਉੱਪਰ ਲੋਕਾਂ ਨੇ ਆਪਣਾ ਵਿਸ਼ਵਾਸ ਜਤਾਇਆ, ਬੜੇ ਚਾਵਾਂ ਦੇ ਨਾਲ ਵੋਟਾਂ ਪਾ ਕੇ ਉਹਨੂੰ ਜਿਤਾਇਆ, ਪਰ 2 ਸਾਲ ਦੇ ਬਾਅਦ ਹੀ ਉਹਦਾ ਆਪਣਾ ਵੀ ਚਾਅ ਲੱਥ ਗਿਆ ਤੇ ਸਾਡੇ ਲੋਕਾਂ ਦਾ ਵੀ ਚਾਅ ਲਾਹ ਦਿੱਤਾ ਉਹਨੇ, ਕਿਉਂਕਿ ਉਹਨੂੰ ਸਮਝ ਨਹੀਂ ਲੱਗਦੀ ਕਿ ਮੈਂ ਹੁਣ ਜਿਸ ਕੰਮ ਵਾਸਤੇ ਆਇਆ ਸੀ, ਉਹ ਮੇਰਾ ਕੰਮ ਨਹੀਂ ਹੋ ਰਿਹਾ, ਤੇ ਇਸ ਕਰਕੇ ਉਹ ਕਹਿੰਦਾ ਸੀ ਕਿ ਮੇਰੇ ਕੰਮ ਨਹੀਂ ਹੋ ਰਹੇ। ਪਠਾਨ ਮਾਜਰਾ ਨੇ ਬਿਲਕੁਲ ਸਹੀ ਕਿਹਾ ਹੈ ਕਿ ਇੱਥੇ ਕੰਮ ਤੇ ਹੋ ਰਹੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਪਰ ਸਹੀ ਕੰਮ ਹੋ ਰਹੇ ਨੇ, ਗਲਤ ਕੰਮ ਕੋਈ ਨਹੀਂ ਹੋ ਰਿਹਾ। ਇਸ ਕਰਕੇ ਉਹਨੂੰ ਗਲਤ ਕੰਮਾਂ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਤੇ ਉਹਨੇ ਕਿਹਾ ਕੋਈ ਕੰਮ ਨਹੀਂ ਹੋ ਰਿਹਾ। ਜੇ 91 ਐਮਐਲਏ ਦੇ ਕੰਮ ਹੋ ਰਹੇ ਨੇ ਤੇ 92 ਦਾ ਕਿਉਂ ਨਹੀਂ ਸੀ ਹੋ ਰਿਹਾ? ਇਹਨਾਂ ਨੂੰ ਪੁੱਛੇ ਬੰਦਾ ਬਿਠਾਲ ਕੇ ਵੀ ਦੱਸ ਵੀਰਾ, ਤੇਰੇ ਨਹੀਂ ਹੋ ਰਹੇ ਇਕੱਲੇ ਤੇ 91 ਨੂੰ ਕੀ ਗੱਲ, ਉਹਨਾਂ ਦੇ ਕਿੱਦਾਂ ਹੋ ਰਹੇ ਨੇ?